ਲੈ ਵੀ ਸੇਵਾਦਾਰਾਂ ਦੀ ਪੂਰੀ ਇੱਥੇ ਚੜ੍ਹਾਈ ਆ, ਲੱਗੇ ਹੋ ਸੇਵਾ ਕਰਨ। ਪਾਣੀ ਬਹੁਤ ਤੇਜ਼ ਆ, ਦੇਖੋ ਕਿੱਦਾਂ ਆ, ਉਹਦੇ ਤੱਕ ਫਸਲਾਂ ਤੱਕ ਆ ਪਹੁੰਚਿਆ ਆ। ਤੇ ਅਸੀਂ ਹੁਣ ਇੱਧਰ ਨੂੰ ਜਾ ਕੇ ਤੁਹਾਨੂੰ ਦਿਖਾਲਦੇ ਆ। ਸੰਗਤ ਦੂਰੋਂ ਦੂਰੋਂ ਆਈ ਹੋ ਆ ਜੀ ਸੇਵਾ ਕਰਨ, ਤੇ ਇੱਧਰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਪ੍ਰਬੰਧ ਆ। ਅਕੈਡਮੀਆਂ ਆਈਆਂ ਆ ਸੇਵਾ ਕਰਨ ਨੂੰ ਤੇ ਨਾਲ ਇਹਨਾਂ ਦਾ ਪੂਰਾ ਸਹਿਯੋਗ ਆ। ਤੇ ਜੇਸੀਬੀਆਂ ਵੀ ਪਹੁੰਚੀਆਂ, ਦੇਖੋ ਕਿੱਦਾਂ ਸਾਰੀਆਂ ਨਾਲ ਪੂਰੀ ਹੈਲਪ ਕਰਾਉਂਦੀਆਂ। ਇਹ ਅੱਜੇ ਪ੍ਰਸ਼ਾਸਨ ਕਹਿੰਦੇ ਪਹੁੰਚਿਆ ਆ ਇੱਥੇ ਸਾਰਾ ਹੀ। ਲੋ ਜੀ, ਪਾਣੀ ਦਾ ਵਹਾਅ ਦੇਖੋ ਤੁਸੀਂ ਕਿੰਨਾ ਤੇਜ਼ ਆ, ਤੇ ਪਾਣੀ ਨੇ ਤਾਂ ਆਹ ਸਾਰਾ ਬੰਨ੍ਹ ਦੁਬਾਰੋਂ, ਜਿੱਦਾਂ ਕਿ ਇੱਥੇ ਸੇਵਾਦਾਰਾਂ ਦੀ ਬਹੁਤ ਦੂਜੀ ਲੱਗੀ ਹੋ ਹਮ ਹਮਾ ਕੇ, ਤੇ ਆਹ ਵਾਲਾ ਬੰਨ੍ਹ ਕਹਿੰਦੇ ਸੀਗੇ ਸਾਰਾ ਟੁੱਟ ਗਿਆ ਆ। ਤੁਹਾਨੂੰ ਇਸ ਵੇਲੇ 1:30 ਵਜੇ ਦੀਆਂ ਵੀਡੀਓ ਦਿਖਾਉਂਦੇ ਪਏ ਆ ਇਹ। ਤੇ ਪਾਣੀ ਦੇ ਅੱਜ ਮੰਗਲਵਾਰ ਆ। ਤੇ ਸੇਵਾਦਾਰ ਬੰਦੇ ਬਹੁਤ ਲੱਗੇ ਹੋਏ ਆ। ਪਾਣੀ ਦਾ ਵਹਾਅ ਬੜਾ ਤੇਜ਼ ਆ ਜੀ। ਪੁਲਿਸ ਵਾਲੇ ਬੰਦੇ ਬਹੁਤ ਲੱਗੇ ਹੋਏ, ਅਕੈਡਮੀ ਆਈਆਂ ਸਾਰੀਆਂ ਸੇਵਾ ਨੂੰ। ਇਹ ਸਾਰੀ ਅਕੈਡਮੀ ਹੈ ਇਹ। ਇੱਧਰ ਵੀ ਤੇ ਵੀ ਟਰੈਕਟਰ ਦੀ ਪੂਰੀ ਸਪੀਡ ਖਿੱਚੀ ਹੋ ਆ, ਆ ਰਹੀਆਂ ਪਿੱਛੋਂ ਭਰ ਕੇ ਕੱਟੇ ਇਹਨਾਂ ਦੇ ਵਿੱਚ ਪੂਰਾ ਲੈ ਕੇ ਆਏ ਹੋ ਆ। ਤੇ ਸੇਵਾਦਾਰ ਵੀਰ ਵੀ ਦੂਜੇ ਲੱਗੇ ਹੋਆ ਨਾਲ। ਪੁਲਿਸ ਪ੍ਰਸ਼ਾਸਨ ਜਿਹੜੀ ਆ, ਇਹ ਅੱਜ ਅਕੈਡਮੀਆਂ ਆਈਆਂ ਆ ਇੱਥੇ, ਤੇ ਪੁਲਿਸ ਵਾਲੇ ਘੱਟੋ ਘੱਟ 400 ਬੰਦਾ ਆਇਆ ਇਹਨਾਂ ਦਾ। ਇਹੀ ਜ਼ਿਆਦਾਤਰ ਮੂਹਰੇ ਹੁਣ ਬੰਨ੍ਹ ਦੇ ਲਾਗੇ ਸੇਵਾ ਕਰਨ ਲੱਗੇ ਹੋ। ਪਾਣੀ ਵਹਾਅ ਬਹੁਤ ਤੇਜ਼ ਆ, ਦੇਖੋ ਕਿੱਦਾਂ ਐਨ ਪਾਣੀ ਆ ਕੱਟਦਾ ਹੋਇਆ ਅੰਦਰ ਨੂੰ ਆ ਰਿਹਾ ਇਹਨਾਂ ਨੂੰ ਢਾਹ ਲਾਉਣ ਨੂੰ। ਤੇ ਪਰ ਦੇਖੋ ਨੌਜਵਾਨ ਪੂਰੇ ਲੱਗੇ ਹੋ ਆ ਸੇਵਾ ਕਰਨ, ਤੇ ਇਹਨਾਂ ਦੀ ਅੱਜ ਡਿਊਟੀ ਲੱਗੀ ਹੋ ਆ। ਆਰਮੀ ਵਾਲੇ ਵੀ ਵਿੱਚ ਹੀ ਆ, ਪੁਲਿਸ ਵਾਲੇ ਵੀ ਆ, ਇਹ ਅਕੈਡਮੀਆਂ ਵਾਲੇ ਆ ਸਾਰੇ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਦਾਂ ਜਿਨ੍ਹਾਂ ਦੀ ਸਿਖਲਾਈ ਚੱਲਦੀ ਆ, ਤੇ ਜਾਲ ਬੰਨ੍ਹਣ ਦਾ ਕੰਮ ਵੀ ਇੱਧਰ ਬੰਦੇ ਸੱਦੇ ਹੋਏ ਆ ਵੱਖਰੇ ਜਾਲ ਬੰਨ੍ਹਣ ਵਾਲੇ। ਤੇ ਇੱਦਾਂ ਇਹਨਾਂ ਦੇ ਵਿੱਚ ਪਾ ਕੇ ਰੇਤਾ। ਆਹ ਵਾਲਾ ਬੰਨ੍ਹ ਦੇਖੋ, ਆਹ ਟੁੱਟ ਚੁੱਕਾ ਪਿੱਛੇ ਵਾਲਾ, ਆਹ ਵਾਲਾ ਸਾਰਾ ਹੀ, ਉਰੇ ਤੱਕ ਪਾਣੀ ਆਇਆ ਇਹ। ਤੇ ਮਤਲਬ ਇੱਧਰ ਹੁਣ ਪਾਣੀ ਨੂੰ ਰੋਕ ਲਾਈ ਜਾ ਰਹੀ ਆ ਮੂਹਰੇ, ਇਸ ਕਰਕੇ ਤੇ ਜਿੱਦਾਂ ਪਾਣੀ ਇੱਧਰ ਨੂੰ ਨਾ ਦਬਾਅ ਪਵੇ। ਆ ਰਹੀਆਂ ਟਰੈਲੀਆਂ ਦੀਆਂ ਟਰੈਲੀਆਂ ਭਰ ਕੇ।
ਇਹ ਸਾਰਾ ਪੁਲ ਜਿੱਦਾਂ ਮਤਲਬ ਜਿਹੜਾ ਬਣਾਇਆ ਹੁੰਦਾ ਨਾ, ਜਿੱਦਾਂ ਮਤਲਬ ਬੰਨ੍ਹ ਜਿਹਾ ਲਾਈਏ, ਸਾਰਾ ਟੁੱਟ ਗਿਆ। ਦੇਖੋ ਪਿੱਛੇ ਇਹਨਾਂ ਦੇ ਵਿੱਚ ਹੁਣ ਬੋਰੇ ਭਰ ਕੇ ਸਿੱਟੇ ਜਾਂਦੇ ਆ। ਤੁਹਾਨੂੰ ਪਿੱਛੋਂ ਜਾ ਕੇ ਦਿਖਾਲਦੇ ਆ। ਆਹ ਵਾਲੇ ਜਿਹੜੇ ਆ ਨਾ ਗੱਭੇ ਡੂੰਘ ਜਿਹੇ, ਇੱਥੇ ਬੰਨ੍ਹ ਇੱਕ ਇਹ ਪਾੜ ਪਿਆ, ਇੱਕ ਉਹ ਪਰੇ ਪਾੜ ਪਿਆ ਆ। ਤੇ ਇਹ ਜਿੱਦਾਂ ਮਤਲਬ ਖੇਤਾਂ ਦਾ ਲੈਵਲ ਥੋੜ੍ਹਾ ਉੱਚਾ ਕਰਕੇ ਬਚਾਅ ਹੋ ਗਿਆ। ਲੋ ਜੀ, ਸੇਵਾ ਤਾਂ ਇਦਾਂ ਆ ਵੀ ਹੁਣ ਆਏ ਤਾਂ ਸੀਗੇ ਸੇਵਾ ਕਰਨ, ਪਰ ਅਕੈਡਮੀ ਵਾਲੇ ਬੰਦਿਆਂ ਨੇ ਬੜਾ ਮੋਰਚਾ ਸਾਂਭਿਆ ਹੋਇਆ ਆ ਇੱਥੇ। ਤੇ ਪੰਜਾਬ ਪੁਲਿਸ ਵੀ ਨਾਲ ਹੀ ਆ ਤੇ ਪੰਜਾਬੀ ਬੰਦੇ ਵੀ ਸਾਡੇ ਨਾਲ ਪਿੰਡਾਂ ਦੇ ਲੱਗੇ ਹੋਏ ਆ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਹਾਲਾਤ ਬੜੇ ਦੂਜੇ, ਇੱਥੇ ਤੱਕ ਪਾਣੀ ਆ ਗਿਆ ਹੈਗਾ ਇਹ। ਤੇ ਪਾਣੀ ਉਹ ਜਿਹੜਾ ਬੰਨ੍ਹ ਆ ਸਾਰਾ ਟੁੱਟ ਗਿਆ ਸੀ, ਉਹ ਦੋ ਜਗ੍ਹਾ ਪਾੜ ਪਾਤੀ ਉਹਨੇ। ਤੇ ਹੁਣ ਫਿਲਹਾਲ ਇੱਧਰ ਨੂੰ ਚੱਲਦੇ ਆ।